ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਬਾਈ ਸੋਨੂ ਕੋਲੇ ਆਏ ਆ, ਗੱਲਬਾਤ ਕਰਾਵਾਂਗੇ। ਆਪਾਂ ਚਾਰ ਨਾਗ ਲੈ ਕੇ ਆਏ ਆ, ਇੱਕ ਮੱਝ ਹੈਗੀ ਗੱਭਣ ਤੇ ਦੋ ਵਹਿੜਾਂ ਸੂਈਆਂ ਵਾਂ ਤੇ ਇੱਕ ਗੱਭਣ ਵਹਿੜਾ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਹੋਰ ਵੀਰੇ ਸੋਨੂ ਠੀਕ ਠਾਕ ਹੈ ਜੀ?
ਵਧੀਆ ਵੀ, ਵਧੀਆ ਬਈ, ਵਧੀਆ।
ਪਹਿਲਾ ਨੰਬਰ ਬੋਲ ਵੀਰੇ।
ਨੰਬਰ ਬਈ ਹੈਗਾ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ। ਪਿੰਡ ਹੈਗਾ ਅਠਾਈ ਬਈ, ਪਿੰਡ ਹਿੰਮਤਪੁਰਾ ਬਈ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ।
ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ। ਪਿੰਡ ਜੀ? ਹੂੰ ਠੀਕ ਹੈ, ਨੇੜੇ ਤੇੜੇ ਜੀ।
ਨੇੜੇ ਤੇੜੇ ਆਪਾਂ ਨੂੰ ਬਈ ਇੱਧਰ ਸੈਦੋ ਵੀ ਰਹਿ ਜਾਂਦਾ, ਨਿਹਾਲ ਸਿੰਘ ਵਾਲਾ ਤੇ ਭਦੌੜ ਤੇ ਬਿਲਾਸਪੁਰ।
ਹੂੰ ਓਕੇ ਜੀ। ਤੇ ਸੋਨੂੰ ਅੱਜ ਆਪਾਂ ਕਿੰਨੇ ਨਾਗ ਦਿਖਾਉਣੇ ਵੀਰੇ?
ਅੱਜ ਆਪਣੇ ਕੋਲੇ ਚਾਰ ਆ ਗਏ ਬਈ, ਇਹਦੇ ਦੋ ਸੂਏ ਵੇ ਆ, ਇੱਕ ਗਾਂ ਸੂਣ ਵਾਲੀ ਤੇ ਇੱਕ ਆ ਮੱਝ ਸੂਣ ਵਾਲੀ।
ਹੂੰ ਓਕੇ ਜੀ। ਤੇ ਜੇ ਆਪਾਂ ਪਹਿਲੇ ਨੰਬਰ ਵਾਲੀ ਮੱਝ ਦੀ ਗੱਲ ਕਰ ਲਈਏ, ਜਿਹੜੀ ਜਮਾਂਦਰੂ ਹੀ ਤਿਲ ਆ ਗਈ, ਕੁਦਰਤ ਵੱਲੋਂ ਤਿੰਨ ਥਾਣੀ ਤਿੰਨ ਲੱਗੇ ਵੇ।
ਜਮਾਂਦਰੂ ਤਿਲ ਆ ਗਈ ਕੁਦਰਤ ਵੱਲੋਂ ਪਹਿਲਾਂ ਹਾਂ ਤਿੰਨ ਲੱਗੇ।
ਹਾਂ, ਤੇ ਵੀਰੇ ਇਹਦੀ ਕੀ ਡਿਟੇਲ ਆ?
ਇਹ ਵੀਰੇ ਤੀਜੇ ਸੂਏ ਸੂੰਦੀ ਆ ਬੂਟੇ, ਸੂਣ ਨੂੰ ਵਿੱਚ ਇਹਦੇ ਮੰਨ ਕੇ ਚੱਲ ਪੰਜ ਤੋਂ ਛੇ ਦਿਨ ਬਾਕੀ ਪਏ ਆ।
ਤੀਜਾ ਸੂਆ ਸੂੰਦੀ ਆ। ਕਿੰਨਾ ਦੁੱਧ ਕੱਢਿਆ ਨੇ ਦੂਜੇ ਸੂਏ ਦਾ ਵੀਰੇ?
ਦੁੱਧ ਵੀ ਜਿੰਨਾ ਤੋਂ ਘਰੋਂ ਲਈ ਆਪਾਂ ਕਹਿੰਦੇ ਗਿਆਰਾਂ ਕਿਲੋ ਚੋਇਆ, ਪਰ ਆਪਾਂ ਦਸ ਕਿਲੋ ਕਹਿ ਕੇ।
ਦਸ ਕਿਲੋ ਕਹਿ ਕੇ ਦੇਣੀ ਆ। ਤੇ ਸਮੀ ਪਲੀ ਵੀ ਸਿੰਗ ਥੱਲੇ ਦੀ ਇੱਕ ਨੰਬਰ ਖੋਲੋ ਜੀ।
ਹਾਂ ਹਾਂ,
ਤੇ ਪਲਾਈਆਂ ਪਲੋਈਆਂ ਬਹੁਤ ਪਈਆਂ, ਪਲਾਟਾ ਚੰਗਾ।
ਬਾਕੀ ਪੂਰੀ ਸੀਲ ਠੰਡੀ ਆ ਬਈ ਬੂਟੇ, ਇਹੋ ਜੀ ਕੋਈ ਗੱਲ ਨਹੀਂ।
ਹੂੰ ਚੰਗਾ ਥਣ ਲੇਵਾ ਜੀ। ਤੇ ਜਮਾਂਦਰੂ ਕੁਦਰਤ ਕੰਨੋਂ ਜਿਹੜੀ ਮਹਾਰਾਜ ਨੇ ਚੀਜ਼ ਬਣਾਈ ਉਹ ਉਵੇਂ ਹੀ ਹੈ ਜੀ, ਕੋਈ ਇਹ ਤਿਲ ਨਹੀਂ ਹੋਈ ਵੀ ਊਂ, ਤੇ ਇਹਦਾ ਕੋਈ ਡਰ ਨਹੀਂ ਹੁੰਦਾ। ਤੇ ਦੁੱਧ ਕਿਉਂਕਿ ਇੱਕ ਚੋਂ ਹੀ ਕੱਢ ਦਿੰਦੀ ਆ ਨਾ ਤੁਹਾਨੂੰ ਉਹਨਾਂ, ਫਿਰ ਵਜਨ ਵਜੂਦ ਪੂਰਾ ਤੇ ਪਿਓਰ ਮੋਹਰਾ 'ਚ ਹੀ ਆ ਗਈ ਜੀ।
ਹਾਂ ਹਾਂ ਬਈ, ਬਾਕੀ ਵਜਨ ਵਜਨ ਬਹੁਤ ਸਾਂਭੀ ਬਹੁਤ।
ਜਿਹੜੀ ਗੱਲ ਹੁੰਦੀ ਉਹ ਕਹੀ ਜਾਂਦੀ ਆ। ਤੇ ਸੋਹਣੀ ਸੁਨੱਖੀ। ਆ ਲਓ ਜੀ, ਕੁਆਲਿਟੀ ਕਰੋ ਚੈੱਕ ਤੇ ਮੁੱਲ ਜਮਾ ਜਾਇਜ਼ ਜੀ।
ਬਾਕੀ ਥਣ ਦੇਖ ਲੈ ਬੂਟੇ, ਵਧੀਆ ਲੱਗੇ ਬਈ
ਹੂੰ ਥਣ ਥੁਣ ਚੀਪੇ ਚੁੱਪੇ ਦੇ ਓਕੇ ਆ, ਹੋਰ ਕੋਈ ਭਾਰ ਪਿੱਛੇ ਦੀ ਓਕੇ ਆ?
ਜਮਾ ਓਕੇ। ਤਿੰਨ ਥਣ ਉਹਦੀ ਗਾਰੰਟੀ ਆ ਭਾਰ।
ਠੀਕ ਆ ਵੀਰੇ। ਤੇ ਬਾਕੀ ਆ ਸਮੀ ਬਲੀ ਵੀ ਆ ਨਾ ਝੋਟੀ, ਐ ਨਹੀਂ ਗੱਲ ਹੈਗੀ ਸੂਆ ਰਹੀ ਨਾਲ ਤੀਜਾ, ਐ ਨਹੀਂ ਗੱਲ ਹੈਗੀ ਵੀ ਚੌਥਾ ਹੋਊਗਾ। ਠੀਕ ਆ ਜੀ। ਤੇ ਡਿਮਾਂਡ ਬਾਈ ਇਹਦੀ?
ਮੁੱਲ ਵੀ ਜਿੰਨਾ ਮਰਜ਼ੀ ਕਰਾ ਲਾ, ਪਝੱਤਰ ਕਰਾ ਲਾ, ਛਿਹੱਤਰ, ਬਸ ਸੱਤਰ ਦੀ ਦੇ ਦਾਂਗੇ, ਸੱਤਰ ਚੋਂ ਛੋਟ ਕਰ ਦਾਂਗੇ।
ਤੇ ਬਾਕੀ ਦਾ ਗੱਲ ਦਿੰਦਾ ਵੀ ਹੈ ਨਹੀਂ ਹਨਾ ਕੋਈ ਝੋਟੀ ਸੂਣ ਵਾਲੀ ਨਹੀਂ ਤਾਂ।
ਦਿੰਦਾ ਵੀ ਹੈ ਨਹੀਂ ਬਈ। ਹੁਣ ਜੇ ਆਏ ਆ ਬੂਟੇ ਚਾਰ ਥਣ ਹੁੰਦੇ ਵੀ ਵੀਰੇ ਨੱਬੇ ਪਚਾਨਵੇਂ ਹਜ਼ਾਰ ਦੀ ਸੀ, ਮੱਝਾਂ ਤੇਜ਼ ਬਹੁਤ।
ਬਹੁਤ ਸੋਹਣੀ ਆ। ਬਾਕੀ ਤਾਂ ਇਹਦੀ ਬਣਤਰ ਆ ਨਾ ਜਿਹੜੀ ਦੁੱਧ ਵਾਲੀ ਆ, ਉਵੇਂ ਨਹੀਂ ਗੱਲ ਹੈਗੀ।
ਹਾਂ, ਇੱਕ ਐਵੇਂ ਨਾ ਬਈ ਜਿਹਦਾ ਤਿਲ ਹੋਈ ਹੋਵੇ ਫਿਰ ਤਾਂ ਆਪਾਂ ਉਹ ਜਿਹੀ ਗੱਲ ਕਰੀਏ, ਕੁਦਰਤ ਤੋਂ ਪਹਿਲਾਂ ਦੀ ਥਣ ਹੋਵੇ
ਹੂੰ ਤੂੰ ਤਾਂ ਚੱਲ ਗਾਈਆਂ ਵੱਧ ਲਿਆਉਣਾ, ਮੈਨੂੰ ਪਤਾ ਮੱਝ ਦੀ ਬਣਤਰ ਦੁੱਧ ਵਾਲੀ ਆ ਇਹਦੀ। ਤੇ ਯਾਦ ਰੱਖੂ ਜਿਹੜਾ ਵੀਰ ਲੈ ਗਿਆ ਤੇ ਲੈ ਜਾਣੀ ਅਗਲੇ ਨੇ ਆਪਦੀ ਤਸੱਲੀ ਕਰਕੇ ਆ।
ਦੁੱਧ ਵਾਲੀ ਬੰਦ। ਸਹੀ ਗੱਲ ਹੈ, ਬਸ ਸੱਤਰ ਚ ਛੋਟ ਕਰ ਦਾਂਗੇ।
ਤੇ ਕਿੰਨੇ ਸੱਤਰ ਦੀ ਦੇ ਦੇਣੀ ਆ? ਓਕੇ ਜੀ। ਤੇ ਦੋ ਨੰਬਰ ਜੀ।
ਇਹ ਨਾ ਬੂਟੇ ਬਈ ਆਪਾਂ ਗੱਭਣ ਲਈ ਸੀਗੀ ਪਰਸੋਂ ਤੇ, ਆਪਣੇ ਘਰੇ ਕੱਲ ਸੂਈ ਹੈ, ਜੀਰ ਜੂਰ ਪੈ ਗਈ।
ਹੂੰ ਓਕੇ ਜੀ, ਓਕੇ ਜੀ।
ਓਕੇ, ਇਹ ਨਾ ਬਈ ਆਪਾਂ ਚੀਪਾ ਮਾਰ ਕੇ ਦੇ ਉਰਲੇ ਥਣ ਚੋਂ, ਜਿਹੜਾ ਮੂਹਰਲਾ ਥਣ ਆ ਤੇ ਇਹ ਵੀਰੇ ਆਪਣੇ ਘਰੇ ਜਾ ਕੇ ਤਾਂ ਮੰਨ ਕੇ ਚੱਲ ਕੁਛ ਧਾਰਾਂ ਆਉਂਦੀਆਂ, ਪਰ ਆਪਾਂ ਤਿਲ ਕੇ ਕਿ ਦੇਣੀ।
ਅੱਛਾ, ਚੀਪਾ ਆ ਗਿਆ, ਬਹਿ ਗਿਆ। ਹੂੰ ਠੀਕ ਆ। ਬਾਈ ਕਹਿੰਦਾ ਧਾਰਾਂ ਧੂਰਾਂ ਕੋਈ ਨਹੀਂ ਕਿਸੇ ਦੀਆਂ ਵੀ ਮਾਰ ਕੇ ਦਿਖਾਉਣੀਆਂ, ਤੇ ਤੁਸੀਂ ਆਪਦੀਆਂ ਆ ਕੇ ਕਹਿੰਦਾ ਚੋ ਕੇ ਲੈ ਜਾਓ ਭਾਉ ਦੀ।
ਆਪਣੇ ਨਾ ਗੱਭਣ ਲਈ ਸੀ, ਗੱਭਣ ਪਾਸ ਹੋ ਗਈ ਮੇਰੇ। ਤਿੰਨ ਥਣ ਵਧੀਆ ਚੱਲਦੇ ਆ ਵੀਰੇ, ਚੌਥੇ ਥਣ ਦੀ ਆਪਾਂ ਤਾਂ ਗਾਰੰਟੀ ਦੇਣੀ, ਚੱਲ ਪਿਆ ਉਹਦੇ ਕਰਮਾਂ ਨੂੰ ਚੱਲ ਪਏ, ਕੋਈ ਮਿਹਨਤ ਕਰੂਗਾ ਨਾ।
ਹੂੰ ਓਕੇ, ਖੋਲੋ ਇਹਨੂੰ ਤੋਰਾ ਤਾਰਾ।
ਹਾਂ,
ਮਗਰ ਕੀ ਆ ਗਿਆ ਵੀਰੇ?
ਮਗਰ ਵੀਰੇ ਬੱਸਾ ਦਿੱਤਾ ਲੱਗਿਆ ਗੱਭਣ ਸੀਮਨ ਸੀਗਾ, ਇਹ ਰਾਤ ਹੀ ਸੂਈ ਹੈ ਵੀਰੇ।
ਕਦੋਂ ਸੂਈ ਆ? ਕਦੋਂ ਸੂਈ ਆ? ਤੇ ਕਿੰਨਾ ਕੁ ਬੋਲਾ ਹੁਣ?
ਬੋਲਾ ਵੀਰੇ ਆਪਾਂ ਐਵੇਂ ਝੂਠ ਜਿਹਾ ਨਹੀਂ ਮਾਰਨਾ, ਦੁੱਧ ਦੇ ਦੂਗੀ ਬਾਈ ਤੇਈ ਕਿਲੋ ਖੁੱਲਾ ਇਹਨਾਂ ਤੋਂ।
ਹੂੰ ਤੇ ਬਾਕੀ ਦਾ ਜੇ ਗਾਂ ਦੇ ਥਣ ਨਾ ਬਹਿੰਦਾ ਤੇ ਗੱਲਾਂ ਹੀ ਹੋਰ ਸੀ ਹਨਾ।
ਨਹੀਂ ਵੀਰੇ, ਆਪਾਂ ਚਾਰੇ ਥਣਾਂ 'ਚ ਹੀ ਲਈ ਸੀ ਬੂਟੇ, ਬਾਕੀ ਸਭ ਉਹ ਚੰਗੇ ਨੂੰ ਹੀ ਕੰਮ ਕਰਦੇ ਆਪਾਂ, ਮਾੜੇ ਨੂੰ ਤਾਂ ਕੋਈ ਨਹੀਂ ਕਰਦਾ।
ਉਧਰ ਹੀ ਲੈ ਚਲੋ। ਹੂੰ ਫੇਰ ਚੰਗਾ, ਕੁਆਲਿਟੀ ਚੰਗੀ। ਹੂੰ ਚਲੋ ਕੋਈ ਗੱਲ ਨਹੀਂ, ਕਰਦਿਆਂ ਤਾਂ ਸਭ ਕੁਝ ਹੋ ਜਾਂਦਾਗਾ। ਆਹ ਦੇਖੋ ਜੀ, ਫੇਸ ਕਰੋ ਚੈੱਕ।
ਕਰੋ ਜੀ ਚੈੱਕ। ਤੇ ਬਾਕੀ ਦਾ
ਬਾਕੀ ਐ ਬੂਟੇ ਰਾਤ ਆਪਾਂ ਕੱਢਿਆ ਸੀ ਬਈ ਚਾਰ ਕਿਲੋ, ਤੜਕੇ ਪੰਜ ਕਿਲੋ, ਮੰਨ ਕੇ ਚੱਲ ਆਪਾਂ ਤਾਂ ਨੌ ਦਸ ਕਿਲੋ ਕਹਿੰਦੇ ਆ, ਬੋਲਾ ਸਾਰੀ ਖਾਲੀ ਨਹੀਂ ਕਰੀ।
ਹੂੰ ਤੇ ਊਂ ਜਿੱਦ ਤਿਆਰ ਹੋ ਗਈ ਕਿੰਨਾ ਕੁ ਦੁੱਧ ਕੱਢ ਦੂਗੀ ਤੁਹਾਨੂੰ ਇਹ?
ਦੁੱਧ ਬਈ ਚੰਗੀ ਸੇਵਾ ਵਾਲਾ ਹੋਇਆ ਕੋਈ ਚੌਵੀ ਪੱਚੀ ਕਿਲੋ ਮੌਜ ਨਾਲ ਚੱਲੂ, ਪਰ ਆਪਾਂ ਵੀਹ ਕਿਲੋ ਕਹਿ ਕੇ ਦੇਵਾਂ।
ਤੇ ਲੇਵੇ ਲੂਵੇ ਦੇਖ ਚੰਗੀ ਆ ਹਨਾ, ਭਾਂਡਾ ਬਹੁਤ ਹੀ ਵਧੀਆ ਭਾਂਡਾ ਜੀ।
ਹਾਂ ਹਾਂ
ਤੇ ਬਾਕੀ ਦਾ ਬੱਚੀ ਹੈ ਤੀਜਾ ਸੂਆ ਜੀ?
ਵੀਰੇ, ਦੂਜੇ ਸੂਏ ਸੂਈ ਆ ਜਮ ਸ਼ੇਰਾਂ ਦੀ ਆ ਹਜੇ।
ਅੱਛਾ, ਦੂਜੇ ਸੂਏ, ਠੀਕ ਹੈ, ਛੇ ਦੰਦ।
ਬਾਕੀ ਲੇਵਾ ਲੂਆ ਦੇਖ ਬੂਟੇ, ਤਿੰਨ ਥਾਂ ਤਾਂ ਓਕੇ ਆ ਜਮਾ ਚੱਲਦੀ।
ਹੂੰ, ਬਹੁਤ ਵਧੀਆ।
ਪਾਪਾ ਨਹੀਂ ਧਾਰਾ ਮਾਰ ਕੇ ਦਿਖਾ ਦੇ, ਫਿਰ ਵੀਡੀਓ ਲੰਮੀ ਆ ਜੀ, ਦੇਂਦੀ ਨਹੀਂ ਆਪਾਂ।
ਤੇ ਕੋਈ ਗੱਲ ਨਹੀਂ ਵੀਰੇ, ਆਪੇ ਅਗਲਾ ਮਾਰ ਲੂ ਜਿਹਨੇ ਆ ਕੇ ਮਾਰ ਕੇ ਲਿਜਾਣੀਆਂ ਧਾਰਾਂ ਤਾਂ।
ਹਾਂ ਹਾਂ
ਤੇ ਆਪਾਂ ਕੇਰਾਂ ਆਪਾਂ ਤਾਂ ਸਿਰਫ ਆਪਣਾ ਕੰਮ ਆ ਵੀ ਇੱਥੇ ਪਸ਼ੂ ਖੜਾ, ਤੁਸੀਂ ਆ ਜਾਓ ਤੇ ਆਪਦਾ ਦੇਖ ਕੇ ਲੈ ਜਾਓ ਹਨਾ।
ਹਾਂਜੀ ਹਾਂਜੀ, ਸਮਾਨ ਵੀਰੇ ਫੋਨ ਤੇ ਹੀ ਕਰ ਲਾਂਗੇ ਜਾਇਜ਼ ਹੀ ਹਨਾ।
ਤੇ ਤੁਹਾਨੂੰ ਕੀ ਡਿਮਾਂਡ ਹੈ ਜੀ? ਠੀਕ ਆ, ਤੇ ਆ ਜਾਓ ਫਿਰ ਦੋ ਨੰਬਰ ਦੀ ਕਰ ਲਗੇ।
ਬਾਕੀ ਲੇਵਾ ਦੇਖ ਲੈ ਬੂਟੇ, ਬਹੁਤ ਚੰਗਾ ਲੱਗਿਆ ਲੈ।
ਹੂੰ, ਦਿਸੀ ਜਾਂਦਾ ਕੰਪੈਕਟ ਹੀ ਆਰਡਰ ਹੈਗਾ, ਟੁੱਟਮਾ ਲਮਕਮਾ ਨਹੀਂ ਹੈਗਾ। ਆ ਦੇਖੋ ਜੀ ਕਿੱਥੋਂ ਸ਼ੁਰੂ ਹੁੰਦਾ ਤੇ ਕਿੱਥੇ ਜਾ ਕੇ ਖਤਮ ਹੁੰਦਾ। ਤੇ ਹੁਣ ਹੂੰ ਜਰਸੀ ਤੇ ਐਚ ਐਫ ਦਾ ਕ੍ਰਾਸ ਤੁਹਾਨੂੰ।
ਇਹ ਜਰਸੀ ਦਾ ਚੈਸ ਦਾ ਕ੍ਰਾਸ ਆ ਗਿਆ ਵੀਰੇ। ਹਾਂਜੀ ਵੀਰੇ, ਦੂਜਾ ਸੂਆ ਸੂੰਦੀ ਆ ਬਈ, ਫੋਨ ਦੇ ਵਿੱਚ ਇਹਦੇ ਪਏ ਆ ਜੀ ਸੱਤ ਤੋਂ ਅੱਠ ਦਿਨ।
ਬੋਲੋ ਜੀ। ਹੂੰ ਸੱਤ ਤੋਂ ਅੱਠ ਦਿਨ ਪੈਂਡਿੰਗ। ਕਿੰਨਾ ਦੁੱਧ ਦਿੱਤਾ ਵਾ?
ਦੁੱਧ ਬਈ ਦਿੱਤਾ ਨੇ ਅਠਾਰਾਂ ਉੱਨੀ ਕਿਲੋ, ਦੁੱਧ ਵੀਹ ਤੋਂ ਬਾਹਰ ਦੇ ਦੂ, ਪਰ ਆਪਾਂ ਵੀਹ ਕਹਿ ਕੇ ਦੇਵਾਂਗੇ।
ਐਤਕੀ ਕਿੰਨਾ ਦੇਊਗੀ? ਵੀਹ ਤੋਂ ਬਾਹਰ ਦੇ ਦੂਗੀ।
ਹਾਂ, ਬਾਕੀ ਢਿੱਲ ਢੁੱਲ ਚੈੱਕ ਕਰਾ ਦੇ ਲੈ।
ਹੂੰ, ਓਕੇ ਜੀ, ਆਹ ਦੇਖੋ, ਓਕੇ ਖੋਲੋ ਇਹਨੂੰ।
ਹਾਂ, ਤੁਹਾਨੂੰ ਬਹੁਤ ਚੰਗਾ ਲੱਗਿਆ, ਪੂਰੀ ਸੀਲ ਠੰਡੀ ਆ, ਕੋਈ ਛੜਾਂ ਵਾਲੀ ਨਹੀਂ ਰਹਿ ਵੀ, ਜਿੱਧਰ ਦੀ ਮਰਜ਼ੀ ਬੈਠਾ।
ਹੂੰ, ਓਕੇ ਖੋਲੋ। ਤੇ ਬਾਕੀ ਦੀ ਗੱਲ ਐ ਨਹੀਂ ਗੱਲ ਹੈਗੀ ਵੀ ਕੋਈ ਇਹਦਾ ਵੀ ਲੇਵਾ ਜਿਹੜਾ ਖੁੱਚਾਂ ਤੋਂ ਤਾਂ ਵਾਲਾ ਹਵਾਨਾ ਹਨਾ, ਕੰਪੈਕਟ ਆਰਡਰ ਹੈਗਾ, ਠੋਸ ਸੈੱਟ ਵਰਗਾ ਹਵਾਨਾ ਜੀ।
ਹਾਂ ਹਾਂ ਵੀਰੇ,
ਤੇ ਆਪਾਂ ਤੀਜੇ ਨੰਬਰ ਵਾਲਾ ਨਗ ਤੁਹਾਨੂੰ ਦਿਖਾ ਰਹੇ ਹਾਂ, ਐਚ ਐਫ ਤੇ ਥੋੜਾ ਜਿਹਾ ਜਰਸੀ ਦਾ ਕ੍ਰਾਸ।
ਬਾਕੀ ਫੁੱਲ ਬੋਡੀ ਵੇਟ ਆ ਬਈ, ਕੋਈ ਕੱਦ ਨਹੀਂ ਛੋਟਾ ਹੈਗਾ, ਜਿੰਦ ਜਾਨ ਵਾਲੀ ਆ।
ਹੂੰ, ਤੇ ਸੀਲ ਬਹੁਤ ਆ ਤੁਹਾਨੂੰ, ਭਾਵੇਂ ਚੁੰਡੀਆਂ ਵੱਢੀ ਚੱਲ ਲੇਵੇ ਤੇ ਹਨਾ।
ਜਿੱਧਰ ਮਰਜ਼ੀ ਬਈ ਬੂਟੇ ਲੈ, ਆਹ ਦੇ ਲੈ ਢਿੱਲ ਸਾਰੀ ਬੰਨ ਆ ਲੇਵੇ, ਕੋਈ ਟੁੱਟਮਾ ਲੇਵਾ ਨੀ ਰੱਖਣਾ, ਇੱਥੇ ਹੋਣਾ ਲੇਵਾ ਬਈ।
ਆਹ ਦੇਖੋ ਜੀ। ਹੂੰ, ਆਹ ਦੇਖੋ, ਓਕੇ ਲਿਆਓ ਜੀ ਵੀਰੇ, ਠੀਕ ਆ, ਓਕੇ ਆ ਜਮਾਂ ਗੱਲਬਾਤ। ਇਹਦਾ ਕੋਈ ਡਰ ਨਹੀਂ ਹੈਗਾ ਲੱਤ ਛੱਡਦਾ ਬੈਠਦਾ ਐਵੇਂ ਕਹਿ ਦਈਏ।
ਮੈਂ ਕਿਹਾ ਡਰ ਹੀ ਨਹੀਂ ਬਈ। ਬਾਕੀ ਮੌਸਮ ਬੂਟੇ ਹੁਣ ਮੂਹਰੇ ਗਰਮੀ ਵਾਲਾ ਆ ਗਿਆ,
ਹੂੰ, ਮੌਸਮ ਬਹੁਤ ਚੰਗਾ ਜੀ। ਲਿਆਓ ਜੀ ਬੰਨੋ, ਕਰੋ ਚੈੱਕ। ਬੱਚੀ ਪੂਰੀ ਚੰਗੀ, ਕੁਆਲਿਟੀ ਪੂਰੀ ਵਧੀਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਟੁੱਟ ਲਮਕਮਾ ਇਹਦਾ ਆਰਡਰ ਹੋਵੇ। ਤੇ ਡਿਮਾਂਡ ਇਹਦੀ ਤੁਹਾਨੂੰ।
ਫੋਨ ਤੇ ਹੀ ਕਰ ਲਾਂਗੇ, ਹੋਊ ਜਾਇਜ਼।
ਠੀਕ ਹੈ, ਤੇ ਹੁਣ ਆਪਾਂ ਗੱਲ ਕਰ ਲਈਏ ਲਾਸਟ ਵਾਲੀ।
ਇਹ ਨਾ ਬੂਟੇ ਆਪਾਂ ਕੱਲ ਤੜਕੇ ਲਈ ਸੀ, ਉਹਨਾਂ ਦੇ ਘਰੇ ਸੂਈ ਵੀ ਸੀ ਮਾਲਕਾਂ ਨੇ, ਜੇ ਜ਼ਰੂਰ ਉਹਨਾਂ ਦੇ ਘਰੇ ਪੈ ਗਈ ਸੀ।
ਹੂੰ,
ਪਹਿਲਾ ਸੂਆ ਸੂਈ ਆ, ਦੋ ਦੰਦ ਆ ਗਈ।
ਦੋ ਦੰਦ, ਠੀਕ ਆ।
ਹਾਂ ਵੀਰੇ,
ਕਿੰਨਾ ਕੁ ਬੋਲਾ ਕੱਢਿਆ ਦੋ ਡੰਗਾ?
ਹੁਣ ਵੀਰੇ ਮੰਨ ਕੇ ਚੱਲ ਆਪਣੇ ਘਰੇ ਜਿਹੜਾ ਇਸ ਟਾਈਮ ਰੈਡੀ ਆ ਨੌ ਦਸ ਕਿਲੋ ਤਿਆਰ ਹੋ ਗਈ ਉਹਨਾਂ ਟਾਈਮ, ਮਗਰ ਬੱਛਾ ਦੇ ਦਾ ਜਰਸੀ ਜੇਰੋ ਉਹਨਾਂ ਦੇ ਘਰੇ ਪਈ ਵੀ ਆ।
ਹੂੰ, ਮਗਰ ਬੱਚਾ, ਜੇਰ ਜੂਰ ਕੰਪਲੀਟ, ਤਿਲ ਦੀ ਵੀ ਜੇਰ ਕੰਪਲੀਟ ਆ।
ਚੱਲਦੀ ਆਪਣੀ ਵੀਡੀਓ ਬਣਾਈ ਆ ਬਈ, ਇਹ ਉਹਨਾਂ ਦੇ ਘਰੇ ਸੂਈ ਸੀ, ਜੇਰ ਉਹਨਾਂ ਦੇ ਘਰੇ ਉਹ ਕਦੇ ਪੈ ਗਈ।
ਖੋਲੋ ਫਿਰ ਉਹਨੂੰ, ਤੋਰਾ ਤਾਰਾ ਕਰਾ ਕੇ ਚੈੱਕ। ਤੇ ਬੱਚੀ ਸਮਝ ਪਲੀ ਆ, ਮੂੰਹੋਂ ਕਿਵੇਂ ਆ ਵੀਰੇ ਇਹ?
ਮੂੰਹੋਂ ਦੋ ਦੰਦ ਹੀ ਆ ਬੂਟੇ ਹਜੇ।
ਦੋ ਦੰਦ ਦੀ ਆ, ਠੀਕ ਆ ਜੀ। ਬਾਕੀ ਦਾ ਕੁਆਲਿਟੀ ਵੀਰੇ ਪੂਰੀ ਚੰਗੀ, ਤੇ ਬਾਕੀ ਦਾ ਉਵੇਂ ਨਹੀਂ ਗੱਲ ਹੈਗੀ, ਇਹ ਫੈਟ ਵਾਲਾ ਦੁੱਧ ਪਾਊਗੀ।
ਬਾਕੀ ਇੱਕ ਗੱਲ ਹੋਰ ਵੀ ਆ ਵੀਰੇ ਬੂਟੇ, ਜਿਹੜਾ ਥਣ ਥੁਣ ਕਿੰਨਾ ਚੰਗਾ ਲੱਗਿਆ।
ਹੂੰ ਹੂੰ ਹੂੰ
ਤੇ ਬਾਕੀ ਜਿਹੜੀ ਗੱਲ ਭਾਅ ਵਾਲੀ ਆ, ਭਾਅ ਵਾਲਾ ਵਾਜਬ ਆ ਬਈ, ਇੰਨੇ ਦੀ ਆਪਾਂ ਨੂੰ ਫੰਡਰ ਵੱਸੀ ਕੋਈ ਦਿੰਦਾ।
ਠੀਕ ਆ। ਚਲੋ ਇਹਦਾ ਭਾਅ ਫਰਕਾਰੀ ਦਿਓ ਵਿੱਚ।
ਇਹਦਾ ਵੀਰੇ ਐਂ ਆ ਬੂਟੇ, ਮੁੱਲ ਕਰਾਉਣੀ ਉਹਨਾਂ ਮਰਜ਼ੀ ਕਰਾ ਦੇ ਲੈਣ ਦਾ ਇਕੱਤੀ ਹਜ਼ਾਰ ਦੀ ਵੜ ਦੇ ਦਾਂਗੇ, ਚਲ ਤੀਹ ਦੀ ਦੇ ਦਾਂਗੇ ਜਿਹੜਾ ਆਪਣੇ ਚੈਨਲ ਤੇ ਦੇਖ ਕੇ ਆਊ।
ਹੂੰ, ਬਸ ਦੇਣ ਲੈਣ ਦੱਸੋ। ਤੀਹ ਦੀ ਹੋ ਜੂਗੀ। ਠੀਕ ਆ, ਠੀਕ ਆ ਵੀਰੇ, ਕਿਸੇ ਭੈਣ ਭਰਾ ਦਾ ਫਾਇਦਾ। ਤੇ ਕਿੰਨਾ ਦੁੱਧ ਪਾਈ ਜਾਊ ਅਗਲੇ ਨੂੰ ਤੀਹ ਹਜ਼ਾਰ ਚ?
ਦੁੱਧ ਬਈ ਯਾਰ ਕਹਿਣ ਚੌਦਾਂ ਪੰਦਰਾਂ ਕਿਲੋ ਵੀ ਬਹੁਤ ਹੋ ਜਾਂਦਾ, ਪਰ ਬਾਰਾਂ ਤੇਰਾਂ ਕਿਲੋ ਮੌਜ ਨਾਲ ਦੇਈ, ਮੌਜ ਨਾਲ ਬਈ।
ਹੂੰ ਲੱਖ ਰੁਪਏ ਵਾਲੀ ਮੱਝ ਨਾ ਦੇਈ ਜਾਊ।
ਬਾਕੀ ਇੱਕ ਗੱਲ ਹੋਰ ਵੀ ਆ, ਗਰਮੀ ਨਾਲ ਬਿਮਾਰ ਹੋਵੇ ਮੰਨ ਲਓ, ਸੂਗੀ ਵਧੀਆ ਪਹਿਲੇ ਟੀਕੇ ਨਾਲ ਵੀ।
ਨਾ ਨਾ, ਇਹ ਨਹੀਂ ਹੁੰਦੀ। ਠੀਕ ਹੈ ਜੀ, ਠੀਕ। ਕਿੰਨਾ ਦੁੱਧ? ਤੇਰਾਂ ਕਿਲੋ।
ਹਾਂ, ਤੇਰਾਂ ਚੌਦਾਂ ਕਿਲੋ ਮੌਜ ਨਾਲ ਪਾ ਦੂ।
ਓਕੇ ਜੀ, ਓਕੇ।
ਉਹ ਐ ਬੂਟੇ ਹਜੇ ਕੱਲ ਸੂਈ ਆ ਬਈ, ਨੌ ਦਸ ਕਿਲੋ ਤੋਂ ਹੁਣ ਤਿਆਰ
ਡਿਮਾਂਡ ਬਾਈ ਨੇ ਛੱਡ ਕੇ ਇਕੱਤੀ ਕਰੀ ਸੀਗੀ, ਮੈਂ ਹਜ਼ਾਰ ਰੁਪਇਆ ਤੁਹਾਨੂੰ ਹੋਰ ਵੀ ਤੜਾਤਾ ਜੀ। ਤੇ ਬਾਕੀ ਦਾ ਹੁਣ ਤੁਸੀਂ ਇਹ ਦੂਜਾ ਦੇ ਨਾਂ ਤੜਾਇਓ। ਠੀਕ ਆ ਜਮਾਂ ਕੰਮ ਤੇ ਪੂਰੀ ਵਧੀਆ ਦੁੱਧ ਨੇ ਬਾਈ ਨੇ ਜਿੰਨਾ ਦੱਸਿਆ ਉਹਨਾਂ ਦੇ ਦੇਣਾਗਾ। ਤੇ ਚਾਰ ਬੈੜਾਂ ਸੀ, ਚਾਰੇ ਤੁਹਾਨੂੰ ਦਿਖਾ ਦਿੱਤੀਆਂ ਗਈਆਂ। ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਦੇ ਤਹਿਸੀਲ ਨਿਹਾਲ ਸਿੰਘ ਵਾਲਾ। ਨੰਬਰ ਬਾਈ ਦਾ ਹੈਗਾ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ ਤੇ ਇੱਕ ਤਿਲ ਨਾ ਵੀਰੇ ਸੋਨੂ ਆ।
ਨਾ ਸੋਨੂੰ ਆ ਬਈ।
ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।